ਨਾਭਾ ਬਲਾਕ ਦੇ ਪਿੰਡ ਕਕਰਾਲਾ ਦੇ ਰੇਲਵੇ ਟਰੈਕ ਤੇ ਵੱਖ-ਵੱਖ ਦੋ ਜਗ੍ਹਾ ਤੋਂ ਦੋ ਵਿਅਕਤੀਆਂ ਦੀਆਂ ਲਾਸ਼ਾਂ ਮਿਲਣ ਨਾਲ ਸਨਸਨੀ ਫੈਲ ਗਈ। ਫਿਲਹਾਲ ਰੇਲਵੇ ਪੁਲਿਸ ਨੇ ਇਨ੍ਹਾਂ ਦੋਵਾਂ ਦੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਨਾਭਾ ਦੇ ਮੋਰਚਰੀ ਵਿੱਚ ਰਖਵਾ ਦਿੱਤਾ। ਇਨ੍ਹਾਂ ਦੋਨਾਂ ਵਿਅਕਤੀਆਂ ਦੀ ਪਹਿਚਾਣ ਨਹੀਂ ਹੋ ਸਕੀ ਤੇ ਨਾ ਹੀ ਇਨ੍ਹਾਂ ਦੀਆਂ ਜੇਬਾਂ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਵੀ ਪਹਿਚਾਣ ਪੱਤਰ ਮਿਲਿਆ।
ਇੱਕ ਤਾਂ ਹੈ ਜੀ ਕਕਰਾਲੇ ਪਿੰਡ ਤੋਂ ਲਾਗੇ ਅਚਲ ਪਿੰਡ ਦਾ ਪੈਂਦਾ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ 58 ਦਾ 11 ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ।
ਦੂਜੀ ਜੀ?
ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੀ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ 54 ਦੇ 29 ਤੋਂ।
ਓਕੇ, ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਕੰਡੀਸ਼ਨ ਜਿਹੜਾ ਹੈਗਾ ਜੀ ਬਾਅਦ 'ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਹਾਲ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਹੋਏਗੀ ਜੀ ਤੋਂ 25 ਸਾਲ ਦੇ ਵਿੱਚ, 25 ਸਾਲ ਵਿੱਚ।
ਨੌਜਵਾਨ ਹੀ ਹੈ।
ਹਾਂਜੀ ਹਾਂਜੀ।
ਦੂਸਰਾ ਵਿਅਕਤੀ ਦੀ?
ਉਹ ਲੱਗਦਾ ਜੀ 50 50 55 ਸਾਲ।
ਤੇ ਆਪਸ ਚ ਕਿੰਨਾ ਕੁ ਫਰਕ ਹੈ ਰੋਡ ਦਾ ਵੀ, ਕਿੰਨਾ ਕੁ ਕਿਲੋਮੀਟਰ ਦਾ ਫਰਕ?
ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜੀ।
ਇਹਦਾ ਮਤਲਬ ਇਕੱਠੇ ਨਹੀਂ ਹੈਗੇ, ਅਲੱਗ-ਅਲੱਗ?
ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨਾਂ।
ਟ੍ਰੇਨਾਂ ਵੀ
ਜਿਹੜੇ ਜੀ ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ 50 55 ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜੀ ਨਹੀਂ ਹੋ ਰਹੀ। ਉਹ ਸ਼ਕਲ ਬਹੁਤ ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ।
ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ?
ਲੱਗਦੇ ਤਾਂ ਪੰਜਾਬੀ ਨੇ ਜੀ।
ਅੱਛਾ ਜੀ।
ਹਾਂਜੀ ਹਾਂ।
ਹੁਲੀਆ ਕਿਸ ਤਰ੍ਹਾਂ ਦਾ ਆ ਜਿਵੇਂ?
ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਆ, ਕਾਫੀ ਜੁੱਸੇ ਵਾਲਾ ਸਰੀਰ ਆ।
ਜਿਹੜਾ ਦੂਸਰਾ ਮੁੰਡਾ ਆ?
ਮੁੰਡੇ ਤੇ ਹੀ ਮੈਂ ਕਹਿ ਰਿਹਾ ਜੀ।
ਕਿੰਨੇ ਕੁ ਟੁਕੜੇ ਹੋਏ ਪਏ ਨੇ ਸਰੀਰ ਦੇ?
ਮੁੰਡੇ ਦੇ ਲੱਤ ਤੋਂ ਕੱਟੀ ਹੋਈ ਆ ਜੀ ਅਲੱਗ।
ਅੱਛਾ।
ਹਾਂਜੀ ਹਾਂ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ ਜੀ?
ਬਸ ਹੁਣ 72 ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਆ ਫਿਰ, ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੀਡੀਆ ਦੇ ਮਾਧਿਅਮ ਰਾਹੀਂ ਜਿੱਥੇ ਵੀ ਹੋ ਸਕਿਆ, ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਰਾਹੀਂ ਭੇਜਾਂਗੇ।
ਕਿਹੜੇ ਕਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ ਜਿਵੇਂ ਟ੍ਰੇਨ ਲੰਘਦੀ ਹੈ?
ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੀ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ, ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ, ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਵੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ।
ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲਾਂ। ਨੌਜਵਾਨ ਸੀਗਾ, ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ, ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ।
ਕੋਈ ਜੇਬ 'ਚ ਕੁਝ ਮਿਲਿਆ ਜੀ ਇਹਨਾਂ ਦੇ?
ਨਹੀਂ ਮਿਲਿਆ ਕੁਛ ਨਹੀਂ ਹੈ ਜੀ ਕੋਲੋਂ।
ਦੋਨਾਂ ਦੇ ਨਹੀਂ ਮਿਲਿਆ?
ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਕੋਈ ਮੋਬਾਈਲ ਜਾਂ ਕੋਈ ਦਸਤਾਵੇਜ਼?
ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ, ਉਹ ਪਿੰਡ ਨਜ਼ਦੀਕ ਕਿਹੜਾ ਵੀ ਪਿੰਡ ਵਾਸੀ ਵੀ ਮਿਹਨਤ ਕਰਨ ਥੋੜਾ ਬਹੁਤਾ।
ਇਹ ਆਪਣੇ ਦੁਲੱਦੀ ਦਾ ਬੌੜਾ ਪਿੰਡ ਦਾ, ਨਾਭੇ ਤੋਂ ਲੋਕਲ ਵੀ ਹੋ ਸਕਦਾ ਜੀ, ਕਕਰਾਲੇ ਦਾ ਵੀ ਹੋ ਸਕਦਾ। ਇਹ ਤਿੰਨ ਚਾਰ ਪਿੰਡ ਜ਼ਿਆਦਾ ਨੇੜੇ ਪੈਂਦੇ ਆ, ਸੱਜੂ ਭੱਟ ਪੈਂਦਾ ਜੀ ਬੌੜਾ। ਹਾਂਜੀ ਹਾਂ।
ਤੇ ਜੇ ਆਲੇ ਦੁਆਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਆਟੋਮੈਟਿਕ ਗੱਲ ਆ ਵੀ ਉਹ ਆਊ ਜਾਂਦਾ ਹਨਾ।
ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਹੈ, ਆ ਜਾਏਗਾ ਸ਼ਾਮ ਨੂੰ, ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਹੋਏਗੀ। ਬਾਕੀ ਥਾਣੇ ਇਤਲਾਹ ਦਿੱਤੀ ਹੈ ਜੀ, ਥਾਣੇ ਵਾਲੇ ਵੀ ਜੇ ਉਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਤਾਂ ਉਹ ਵੀ ਚੌਂਕੀ ਜੀਆਰਪੀ ਸੀਟਾਂ ਵਾਲੇ ਚੌਂਕੀ ਇਤਲਾਹ ਦੇਤੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।